लो जी, हम खा रहे जी हाँ जी।
न्यूट्री राइस। ਸੱਤ ਫੇਸ ਮੋਹਾਲੀ ਤੇ।
बहुत टेस्टी है ये।
ਪ੍ਰੀਤ ਹੋਟਲ ਵਾਲਿਆਂ ਦਾ। ਕਹਿੰਦੇ ਕਹੀ ਜੀ ਵੀ ਟੇਸਟੀ ਹੈ, ਯੰਮੀ ਹੈ। ਕੈਸਾ ਸਵਾਦ ਆ?
ਕੜੀ।
ਕਹੀ ਜਾ।
बस मटर पनीर और कढ़ी मिक्स करी हुई इस तरह, ਐਨ ਗਾੜ੍ਹਾ ਗ੍ਰੇਵੀ ਜੀ।
ये है न्यूट्री राइस, ਸੱਤ ਫੇਸ ਮੋਹਾਲੀ, ਪ੍ਰੀਤ ਢਾਬੇ ਵਾਲੇ।
ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਔਰ ਟਾਈਮ ਹੋ ਗਿਆ ਜੀ, 6 ਵੱਜ ਗਏ ਆ, 6 ਵੱਜਣ ਚ 5 ਮਿੰਟ ਬਾਕੀ ਆ ਬਸ। ਔਰ ਮੈਂ ਪੜ੍ਹਾ ਰਹੀ ਤੀ ਰੁਪੈਂਜਲ ਨੂੰ, ਰੁਪੈਂਜਲ ਨੂੰ ਬਿਠਾਇਆ ਹੋਇਆ ਪੜ੍ਹਾਈ ਪਾ, ਕਿਉਂਕਿ ਰੁਪੈਂਜਲ ਨੂੰ ਨਾ ਕੁਐਸਚਨ ਆਨਸਰ ਪਾ ਰਹੀਆਂ ਮੈਡਮਾਂ ਡੇਲੀ ਕੀ ਡੇਲੀ। ਲਿਓ ਨੂੰ ਲਿਆਈ ਰੁਪੈਂਜਲ ਭਵਜੋਤ। ਹੈਲੋ ਲਿਓ।
ਮਾਊਥ ਵਾਸ਼ ਵਿੱਚ ਮਾ ਕੌੜਾ ਥਾ ਵਾ, ਫਿਰ ਠੰਡਾ ਹੀ।
ਫਿਰ ਕੁਝ ਹੋਣਾ ਪੁੱਤ ਪਾਇਆ ਵਾ ਵਿੱਚ, ਤਾਂ ਹੀ ਕੌੜਾ।
ਫਿਰ ਠੰਡਾ ਵਾ, ਜਿਸ ਤਰ੍ਹਾਂ ਸੈਂਟਰ ਫਰੈਸ਼ ਨਹੀਂ ਆਉਂਦੇ ਆਪਾਂ।
ਹਾਂ, ਲਿਓ ਸਾਈਡ 'ਤੇ ਚਲੇ ਜਾ। ਮੈਂ ਨਹੀਂ ਗੋਦੀ ਚੱਕਦੀ ਲਿਓ ਨੂੰ, ਰੁਪੈਂਜਲ ਚੱਕਦੀ ਹੈ, ਸੌਰੀ ਭਵਜੋਤ। ਪਿੱਛੇ ਪਈਆਂ ਬੱਚਿਆਂ ਕੀ ਡਰੈਸਾਂ ਪੇਟੀ ਪਰ, ਤੁਸੀਂ ਕਹੋਗੇ ਕੱਪੜੇ ਖਿੰਡੇ ਪਏ ਆ। ਇਹ ਡਰੈਸਾਂ ਜੀ ਸਵੇਰੇ ਫੇਰ ਸਕੂਲ ਪਾ ਕੇ ਜਾਣੀਆਂ, ਇਸ ਕਰਕੇ ਮੈਂ ਉਰੇ ਫੋਲਤੀਆਂ ਰੱਖਤੀਆਂ ਉਰੇ। ਥੋੜੀ ਜਿਹੀ ਧੋਈਆਂ ਤੀਆਂ ਨਾ, ਹਲਕੀ ਜਿਹੀ ਸਲਾਬੀ ਜਿਹੀ ਤੀ, ਕਿਉਂਕਿ ਮੌਸਮ ਹੋ ਰਿਹਾ ਮੀਂਹ ਵਾਲਾ ਬਾਹਰ, ਐਂ ਲੱਗ ਰਿਹਾ ਵੀ ਬਹੁਤ ਤੇਜ਼ ਮੀਂਹ ਆਏਗਾ। ਔਰ ਲੋ ਜੀ, ਅੱਜ ਆਪਾਂ ਨੇ ਬਣਾਣੇ ਆ ਘੀਆ ਦੇ ਕੋਫਤੇ, ਲੌਕੀ ਦੇ ਕੋਫਤੇ, ਕੱਦੂ ਦੇ ਕੋਫਤੇ। ਕੱਦੂ, ਘੀਆ, ਲੌਕੀ ਇੱਕੋ ਹੀ ਚੀਜ਼ ਹੈ, ਕੋਈ ਲੌਕੀ ਕਹਿੰਦਾ, ਕੋਈ ਘੀਆ, ਕੋਈ ਕੱਦੂ। ਤੇ ਮੈਂ ਲਸਣ ਛਿੱਲ ਕੇ ਹਟੀ ਆਂ ਜਸਟ। ਔਰ ਅੱਜ ਆਪਾਂ ਨੇ ਬਣਾਣੇ ਆ ਕੋਫਤੇ। इधर रुपेंजल अपनी स्टडी कर रही है और भवजोत कर रही है लियो के साथ मस्ती मस्ती। ਪਾਇਆ ਹੀ ਗੱਡੀ ਕੇ ਵਿੱਚ ਚਮਚੇ।
ਮੰਮੀ, ਗੱਡੀ की ਚਾਬੀ नहीं मिली, फिर मेरे पापा कुछ रख दिया।
आज भवजोत के पापा लेके आए हैं, क्या लेके आए हैं वो? न्यूट्री राइस। भवजोत के पापा लेके आए न्यूट्री ਰਾਈਸ ਸੱਤ ਫੇਸ ਮਾ ਤੇ।
ਯੈਸ।
ਸੱਤ ਫੇਸ ਮਾ ਤੇ, ਹਨਾ। ਔਰ ਤੁਸੀਂ ਐਂਡ ਕੇ ਵਿੱਚ ਦੇਖਿਓ, ਤੁਸੀਂ ਪੂਰਾ ਵਲੌਗ ਦੇਖਿਓ ਪਹਿਲਾਂ ਮੇਰਾ, ਐਂਡ ਕੇ ਵਿੱਚ ਦਿਖਾਉਂਗੀ ਤੁਹਾਨੂੰ ਸੱਤ ਫੇਸ ਕਾ ਜੋ ਨਿਊਟਰੀ ਮਾਰਕੀਟ ਹੈ ਨਾ, ਸੱਤ ਫੇਸ ਕੇ ਵਿੱਚ ਨਿਊਟਰੀ ਹੈ, ਮਤਲਬ ਸਪੈਸ਼ਲ ਹੈ। ਪ੍ਰੀਤ ਢਾਬਾ ਹੋਟਲ ਹੈ? ਹੋਟਲ ਹੈ ਨਾ, ਪ੍ਰੀਤ ਕਾ ਹੋਟਲ ਹੈ, ਪ੍ਰੀਤ ਹੋਟਲ ਹੈ, ਜਿੱਥੇ ਨਿਊਟਰੀ ਰਾਈਸ ਸਪੈਸ਼ਲ ਬਣਦਾ ਹੈ, ਬਹੁਤ ਵਧੀਆ। ਔਰ ਵਹੀ ਪੈਕਿੰਗ ਕਰਾ ਕੇ ਲਿਆਏ ਤੇ ਭਵਜੋਤ ਕੇ ਪਾਪਾ। ਫਿਲਹਾਲ ਅਸੀਂ ਉਹੀ ਖਾ ਕੇ ਹਟੇ ਹਾਂ। ਔਰ ਤੁਸੀਂ ਐਂਡ ਕੇ ਵਿੱਚ ਦੇਖਿਓ ਹਨਾ, ਫਿਰ ਤੁਹਾਨੂੰ ਦਿਖਾਉਂਗੇ। ਔਰ ਇੱਧਰ ਭਵਜੋਤ ਰੁਪੈਂਜਲ ਦਾ ਕੰਮ ਰਹਿ ਰਿਹਾ ਥੋੜਾ ਜਿਹਾ, ਮੈਂ ਜਾਣਾ ਰਸੋਈ ਮਾ, ਕਿਉਂਕਿ ਕੋਫਤੇ ਨੂੰ ਟਾਈਮ ਲੱਗਦਾ ਨਾ, ਕੋਫਤੇ ਬਣਾਉਣੇ ਆ ਅੱਜ।
ਕਿਸ ਤਰ੍ਹਾਂ ਬੈਠਿਆ?
ਕਿਸ ਤਰ੍ਹਾਂ ਬੈਠਿਆ? ਮੈਂ ਸ਼ਾਮ ਤੇ ਲੱਗ ਗਈ, ਮੈਂ ਸ਼ਾਮ ਨੂੰ ਸਾਰੇ ਜਣੇ ਹੋਵਾਂ ਨਾ।
ਲੈ।
ਦਿਨ ਮੈਂ ਕੱਲੀ ਹੋਵਾਂ ਮੈਂ।
ਲੈ।
ਕਰ ਪੁੱਤ ਛੇਤੀ, ਵਿਹਲੀ ਹੋ ਜਾ, ਨਹੀਂ ਘੀਆ ਕੱਟ ਕੇ ਖੜਾ ਦਾਂਗੀ ਜੇ ਟਾਈਮ।
ਲਿਓ। ਲਿਓ।
ਇਸੀ ਬੈਠ। ਪਾ ਰੱਖਿਆ ਇਸ ਨੂੰ, ਦੇਖੋ ਕੁਐਸਚਨ ਭੁੱਲ ਜਾ।
बैठ गया, देखो जी, कहना ਮੰਨਣਾ ਜੀ ਮੇਰਾ।
ਉਹ ਬੜਾ ਮੇਰਾ ਕੱਪ, ਉਹ ਹੋਣਾ ਪਾਣੀ ਵਾਲਾ।
तो लो जी, ਜਸਟ ਮੈਂ ਕਰ ਰਹੀ ਹਾਂ ਹੁਣ ਮਸਾਲੇ ਕੀ ਤਿਆਰੀ, ਕਿਉਂਕਿ ਅੱਜ ਬਣਾਣੇ ਆ ਘੀਆ ਦੇ ਕੋਫਤੇ। ਇਹ ਹੈ ਜੀ ਘੀਆ, ਜਿਹਨੂੰ ਕੋਫਤੇ ਬਣਾਣੇ ਆ ਆਪਾਂ ਨੇ ਜਿਹਦੇ, ਹਨਾ। ਔਰ ਕਈ ਵਾਰ ਇਹਨੂੰ ਲੌਕੀ ਵੀ ਕਹਿੰਦੇ ਆ, ਕੱਦੂ ਵੀ ਕਹਿੰਦੇ ਆ। ਬਸ ਹੁਣ ਮੈਂ ਤਿਆਰੀ ਕਰਦਾ, ਕਿਉਂਕਿ ਥੋੜਾ ਜਿਹਾ ਲੇਟ ਹੋ ਗਈ ਮੈਂ। ਤੇ ਤਿਆਰੀ ਕਰ ਦਿੰਨੇ ਆਪਾਂ। ਹਰੀ ਮਿਰਚ ਲੈ ਲਓ। ਲੋ ਜੀ, ਹਰੀਆਂ ਮਿਰਚਾਂ ਪਾ ਦਈਏ ਵਿੱਚ। ਇਹ ਧੋ ਕੇ ਸੁਕਾ ਕੇ ਰੱਖੀ ਵੀ ਆ ਹਰੀ ਮਿਰਚਾਂ ਮੈਂ ਫਰਿੱਜ ਦੇ ਵਿੱਚ, ਤਾਂ ਕਰਕੇ ਨਾ ਚੱਕੀਆਂ ਇਦਾਂ ਹੀ ਪੈ ਜਾਂਦੀਆਂ ਆ। ਤੁਰਤ ਧੋਣੇ ਕੀ ਲੋੜ ਨਹੀਂ ਪੈਂਦੀ ਜੇ ਪਹਿਲਾਂ ਹੀ ਧੋ ਕੇ ਰੱਖ ਦੋ। ਲੋ ਜੀ, ਮੈਂ ਹੋ ਗਈ ਲੇਟ ਥੋੜਾ ਜਿਹਾ, ਕਿਉਂਕਿ ਰੂਪ ਨੂੰ ਪੜ੍ਹਾ ਰਹੀ ਥੀ ਔਰ ਘੀਆ ਮੈਂ ਕੱਦੂਕਸ ਕਰ ਲਈ ਔਰ ਇੱਕ ਪਾਸੇ ਮੈਂ ਤੜਕਾ ਲਾਵਾਂਗੀ ਸਬਜ਼ੀ ਨੂੰ। ਨਾਲ ਦੀ ਨਾਲ ਆਪਾਂ ਕੋਫਤੇ ਫਰਾਈ ਕਰਾਂਗੇ, ਫਿਰ ਆਪਾਂ ਨੇ ਸਬਜ਼ੀ 'ਚ ਪਾ ਦੇਣੇ ਆ। ਤੇ ਦੋਨੋਂ ਕੜਾਹੀਆਂ ਚੜਾ ਲੀਆਂ ਮੈਂ। ਫਾਸਟ ਕੰਮ, ਛੇਤੀ ਕੰਮ ਹੋਊਗਾ। ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਬਣਾਈਏ ਕੋਫਤੇ। ਲੋ ਜੀ, ਇੱਕ ਪਾਸੇ ਆਪਾਂ ਨੇ ਧਰਤਿਆ ਮਸਾਲਾ ਜੋ ਕਿ ਭੁੰਨਿਆ ਜਾ ਰਿਹਾ ਹੈ ਔਰ ਇੱਕ ਪਾਸੇ ਹੋ ਰਹੇ ਆ ਆਪਣੇ ਕੋਫਤੇ, ਯੰਮੀ ਯੰਮੀ ਕੋਫਤੇ। ਬਸ ਇਹ ਤੜਕਾ ਲੱਗ ਕੇ ਨਾ ਗ੍ਰੇਵੀ ਬਣ ਜੂਗੀ। ਗ੍ਰੇਵੀ ਜਦ ਚੰਗੀ ਤਰ੍ਹਾਂ ਰਿੱਝ ਜੇਗੀ, ਫਿਰ ਆਪਾਂ ਵਿੱਚ ਕੋਫਤੇ ਪਾ ਦਾਂਗੇ, ਬਣ ਜੂਗੇ ਘੀਆ ਦੀ ਕੋਫਤਿਆਂ ਦੀ ਸਬਜ਼ੀ, ਯੰਮੀ ਯੰਮੀ। तो ਜਸਟ ਇਹ ਵਾਲੇ ਕੋਫਤੇ ਬਣ ਗਏ ਆ ਜੀ ਆਪਣੇ ਔਰ ਮਸਾਲਾ ਭੁੰਨਿਆ ਜਾ ਰਿਹਾ। ਫਿਲਹਾਲ ਆਪਾਂ ਥੋੜੀ ਦੇਰ ਕੋਠੇ ਪਰ ਗੇੜਾ ਮਾਰ ਕੇ ਆਨੇ ਆ, ਬੱਚੇ ਖੇਲ ਰਹੇ ਆ ਉੱਪਰ। ਐਨੇ ਮੇਰਾ ਮਸਾਲਾ ਹੋ ਰਿਹਾ, ਐਨੇ ਆਪਾਂ ਕੋਠੇ ਪਰ ਚੱਲਦੇ ਆਂ। ਔਰ ਮੌਸਮ ਇਹੋ ਜਿਹਾ ਹੋਇਆ ਵਾ ਨਾ ਵੀ ਮੀਂਹ ਆਊਗਾ, ਮੀਂਹ। ਹਾਂ।
मैंने यहाँ पर हूँ।
गर्मी है कि हवा चल रही है?
हवा चल रही।
हवा चल रही है ना, ਮੀਂਹ ਆਣੇ ਵਾਲਾ ਮੌਸਮ ਹੋ ਰਿਹਾ ਹੈ ਨਾ। लियो ने मिट्टी खाई है? ये मिट्टी कहाँ से आई फिर? हैं? हाँ, क्या हुआ? कहाँ है लियो?
उरे बैठे, ठंडी लग रही है।
ओ, ये कहाँ पे बैठा? ਇਹਨੂੰ ਠੰਡਾ ਲੱਗ ਰਿਹਾ ਉਰੇ।
म्हारे पीछे लग गया।
ਠੰਡਾ ਲੱਗ ਰਿਹਾ ਇਸਨੂੰ, ਤਾਂ ਬੈਠਾ ਉਰੇ।
ਕਿੱਥੇ ਗਿਆ ਲਿਓ? ਲਿਓ ਉਰੇ ਕਾਤੇ ਬੈਠਿਆ ਲੁਕਿਆ?
थक गया यो, पता क्या करा इसने? हाँ। मैंने ना वो चला रहे थे रूप बीच में।
ਉੱਪਰ ਨਾ ਇਸਨੂੰ ਲਿਆਏ ਕਰੋ ਥੋੜਾ ਜਿਹਾ ਘੁਮਾਣਾ।
गड्डी में रूप और मैं बैठे थे, मन्ने इतनी तेज चला दी, म्हारे पीछे लग गया, वो थक गया, दौड़ दौड़ गया।
एक्सरसाइज हो जाएगी। चलो खेल लो थोड़ी देर। ये गिलास खाली भी कर दिया पानी का, ये गिलास खाली भी हो गया। तो जस्ट ठंडी हवा चल रही है। ਇਹਦਾ ਪੌਦਾ ਹਿੱਲ ਨਹੀਂ ਰਿਹਾ, ਉਹ ਝੰਡਾ ਹਿੱਲ ਰਿਹਾ, ਦੇਖੋ ਝੰਡਾ ਹਿੱਲ ਰਿਹਾ ਸਾਹਮਣੇ। ਇਹ ਵਾਲਾ ਪੇੜ ਬਿਲਕੁਲ ਨਹੀਂ ਹਿੱਲ ਰਿਹਾ। ਔਰ ਦੇਖੋ ਕੱਖ ਕਿੰਨੇ ਹੋਏ ਪਏ ਆ, ਇਹ ਪੱਟਣੇ ਆ, ਟਾਈਮ ਨਹੀਂ ਲੱਗ ਰਿਹਾ ਹੈਗਾ। ਮੇਰੇ ਕੋਲ ਤਾਂ ਬਿਲਕੁਲ ਟਾਈਮ ਨਹੀਂ, ਮੇਰੇ ਹਸਬੈਂਡ ਵੀ ਵਿਚਾਰੇ ਬਿਜ਼ੀ ਚੱਲ ਰਹੇ ਆ। ਢੋਲ ਵੱਜ ਰਿਹਾ ਅੱਜ, ਭੰਡਾਰਾ ਮੈਨੂੰ ਲੱਗ ਰਿਹਾ, ਕੜ੍ਹੀ ਚੌਲ, ਕੜ੍ਹੀ ਚੌਲ, ਭੰਡਾਰਾ ਲੱਗ ਰਿਹਾ ਕੱਲ੍ਹ ਨੂੰ। ਇੱਕ ਨਾ ਸਾਡੇ ਪਿੰਡ ਖਾਸੀਅਤ ਹੈ, ਉਰੇ ਭੰਡਾਰੇ ਬਹੁਤ ਹੁੰਨੇ ਆ। ਮਤਲਬ ਇੱਕ ਸਾਲ ਕੇ ਵਿੱਚ 70-80 ਭੰਡਾਰੇ ਹੋ ਜਾਂਦੇ ਆ, ਕੜ੍ਹੀ ਚੌਲ, ਕੜ੍ਹੀ ਚੌਲ। ओ, जहाज जा रहा ऊपर, कैमरे में कैप्चर हो गया। ये जा रहा है जहाज, बाय बाय। ये जहाज है, बाय।
बाय।
हाँ, ये कनाडा ले जा, कनाडा भाई, मन्नू भी ले जा कनाडा, ऑस्ट्रेलिया ले जा, ऑस्ट्रेलिया। ये देखो, ये क्या हुआ लियो नू?
यो पता है, सारे लिबड़े है उसके बीच पड़ गया तो दिखदा ही नहीं है किधर गया। थक गया भी, पानी पिला मस्त।
मम्मा, ओ देखो, ओ खराब करे मैंने गुड्डे।
ਕਿਹਨੇ ਕਰੇ हैं?
लियो ने।
ਲਿਓ ਨੇ ਧਿਆਨ ਨਹੀਂ ਰੱਖਿਆ ਦੀਦੀ ਨੇ। ਨਹੀਂ, ਕਿਹਨੇ ਕਰੇ हैं?
लियो।
ਤੈਂ ਡਾਂਟਿਆ ਕਿਉਂ ਨਹੀਂ ਲਿਓ ਨੂੰ?
ओ, मैं कह रहा था, लियो मांगा।
ਲਿਓ तो ਹਰਾਮੀ ਹੈ, ਸ਼ਰਾਰਤਾਂ ਕਰਾ ਹੈ ਲਿਓ। तो ਜਸਟ ਮੈਂ ਆਪਣੇ ਕੋਫਤੇ ਵੀ ਦੇਖ ਲਾਂ, ਕਿਤੇ ਹੇਠਾਂ ਲੱਗ ਜਾਏ। ਮਾੜੀ ਜੀ ਵੀਡੀਓ ਬਣਾਉਣ ਆਈ ਥੀ ਉੱਪਰ, ਹੇਠਾਂ ਹੀ ਚੜ੍ਹਦੇ ਉਤਰੀਏ ਭਾਈ। ਦੇਖੀ, ਹਾਏ ਰੱਬਾ, ਗਿਰ ਗਈ ਥੀ ਮੈਂ। तो लो जी, ਕੋਫਤੇ ਆਪਣੇ ਬਣ ਗਏ ਆ ਘੀਆ ਦੇ, ਔਰ ਸਬਜ਼ੀ ਕੀ ਆਪਣੀ ਗ੍ਰੇਵੀ ਬਣ ਰਹੀ ਹੈ, ਰਿੱਝ ਕੇ ਹੋ ਰਹੀ ਹੈ ਤਿਆਰ। ਔਰ ਫਿਲਹਾਲ ਭਾਂਡੇ ਵੀ ਹੋ ਗਏ ਮਾਂਜਣੇ ਵਾਲੇ ਮੇਰੇ, ਔਰ ਸਬਜ਼ੀ ਵੀ ਬਣ ਰਹੀ ਹੈ। ਇੱਧਰ ਬੱਚੇ, ਰੂਪੈਂਜਲ ਦੇਖੋ ਕਿਸ ਤਰ੍ਹਾਂ ਪਈ ਹੈ। ਇੱਕ ਤਾਂ ਨਾ ਗਰਮੀ ਇੰਨੀ ਹੋਈ ਪਈ ਹੈ ਔਰ ਬਾਹਰ ਮੌਸਮ ਹੋ ਰਿਹਾ ਮੀਂਹ ਆਣੇ ਵਾਲਾ। ਦੇਖੋ, ਇਹ ਨਿੰਬੂ ਪਾਣੀ ਪੀ ਰਿਹਾ ਬੰਦਾ। ਇਹਨੂੰ ਵੀ ਦੇ ਦੇ ਦੋ ਘੁੱਟਾਂ ਰੂਪ ਨੂੰ, ਪੀ ਲੇਗੀ। ਪੀ ਲੈ ਪੁੱਤ, ਨਿੰਬੂ ਪਾਣੀ ਹੈ। ਦੋ ਨਿਚੋੜੇ ਇਕੱਠੇ ਹੀ ਗਏ ਇੱਕ। ਠੀਕ ਹੈ, ਮੌਸਮ ਮੀਂਹ ਆਣੇ ਵਾਲਾ ਹੋ ਰਿਹਾ ਹੈ। ਲੋ ਜੀ, ਕੋਫਤਿਆਂ ਕੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਆਓ ਸਾਰੇ ਜਣੇ ਖਾਓ ਜੀ ਘੀਆ ਦੇ ਕੋਫਤੇ, ਯੰਮੀ ਯੰਮੀ। ਗਾੜ੍ਹੀ ਬਣਾਈ ਹੈ ਮੈਂ, ਮਤਲਬ ਗ੍ਰੇਵੀ ਜ਼ਿਆਦਾ ਨਹੀਂ ਹੈਗੀ, ਗਾੜ੍ਹੀ ਸਬਜ਼ੀ ਹੈ। ਤੇ ਲੋ ਜੀ, ਸਬਜ਼ੀ ਬਣ ਚੁੱਕੀ ਹੈ ਤੇ ਢੱਕ ਦਿੰਨੇ ਆਪਾਂ।
तो लो जी, बन गई अपनी घिया के कोफ्तिਆਂ की सब्जी। और गर्मी बहुत है सच्ची, ਅੱਜ ਇੰਨੀ ਗਰਮੀ ਹੈ ਨਾ, ਬਸ 7:15 ਹੋ ਗਏ। ਮੈਂ ਵੀ ਰੋਟੀ ਬਣਾ ਕੇ ਕਮਰੇ ਦੇ ਵਿੱਚ ਹੀ ਆਵਾਂ। ਏਸੀ ਔਨ ਕਰ ਰਹੀ ਹੈ ਜੋਤ ਤੇ ਰੂਪ ਵੀ ਪੜ੍ਹੇਗੀ ਹੁਣ ਦੁਬਾਰਾ, ਕਿਉਂਕਿ ਇੱਕ ਵਾਰ ਤਾਂ ਪੜ੍ਹਾ ਹਟੀ ਇਹਨਾਂ ਨੂੰ ਔਰ ਦੁਬਾਰਾ ਹੁਣ ਰਾਤ ਨੂੰ ਫੇਰ ਬੈਠਣਾ ਇਹਨਾਂ ਨੇ ਪੜ੍ਹਨ। ਤੇ ਚਲੋ ਜੀ, ਵਲੌਗ the and ਕਰਦੇ ਹਾਂ ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਪਾਠ ਹੋ ਰਿਹਾ ਪਿੱਛੇ ਗੁਰਦੁਆਰਾ ਸਾਹਿਬ। ਗਰਮੀ ਬਹੁਤ ਹੈ, ਬਚ ਕੇ ਰਹੋ। ਅੱਜ ਮੀਂਹ ਆਏਗਾ ਬਹੁਤ ਜ਼ਿਆਦਾ, ਤੂਫਾਨ ਆਏਗਾ ਅੱਜ। ਬਾਏ ਜੀ ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ। ਹਾਂ ਸੱਚ, ਵਲੌਗ ਬੰਦ ਕਰਨ ਤੋਂ ਪਹਿਲਾਂ ਮੈਂ ਇੱਕ ਚੀਜ਼ ਦੱਸਣਾ ਭੁੱਲ ਗਈ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਮੋਹਾਲੀ 7 ਫੇਸ ਦੇ ਵਿੱਚ। ਮੋਹਾਲੀ 7 ਫੇਸ ਦੇ ਵਿੱਚ ਨਾ, ਉੱਥੇ ਨਾ ਰਾਈਸ, ਨਿਊਟਰੀ, ਹਾਂ, ਨਿਊਟਰੀ ਰਾਈਸ ਬਹੁਤ ਵਧੀਆ ਬਣਾਉਂਦੇ ਆ। ਤੇ ਚੱਲਦੇ ਹਾਂ ਜੀ ਆਪਾਂ, ਨਿਊਟਰੀ ਰਾਈਸ ਦੇਖਦੇ ਹਾਂ। ਪ੍ਰੀਤ ਹੋਟਲ ਹੈ ਜੀ ਫੇਮਸ 7 ਫੇਸ ਦੇ ਵਿੱਚ, ਸਪੈਸ਼ਲੀ ਫੇਮਸ ਹੈ। ਅਸੀਂ ਵੀ ਖਾ ਕੇ ਹਟੇ ਹਾਂ, ਜੋ ਤੁਸੀਂ ਦੇਖਿਆ ਹਨਾ, ਉੱਥੋਂ ਹੀ ਲੈ ਕੇ ਆਏ ਹਾਂ ਆਪਾਂ। ਤੇ ਤੁਹਾਨੂੰ ਦਿਖਾਉਂਦੇ ਹਾਂ ਜੀ 7 ਫੇਸ ਮੋਹਾਲੀ ਦਾ, ਜਿੱਥੇ ਰਾਈਸ ਨਿਊਟਰੀ ਸਪੈਸ਼ਲ ਬਣਦਾ ਹੈ। ਤੇ ਚਲੋ ਜੀ, ਚੱਲਦੇ ਹਾਂ ਮੋਹਾਲੀ ਦੇ ਵਿੱਚ ਫਿਰ ਆਪਾਂ।
आप कॉटेज में डॉक्टर कॉल नहीं करते ना? आज करते हैं ना?